ਪੰਜਾਬ ਦੀਆਂ ਮੰਡੀਆਂ ਦੇ ਵਿੱਚ ਝੋਨੇ ਦੀ ਆਮਦ ਸ਼ੁਰੂ ਹੋ ਚੁੱਕੀ ਹੈ ਤੇ ਗੱਲ ਜੇਕਰ SriFatehgarhSahib ਦੀ ਕਰੀਏ ਤਾਂ ਇੱਥੇ ਵੀ ਸਰਹੰਦ ਦਾਣਾ ਮੰਡੀ ਦੇ ਵਿੱਚ ਵਿਧਾਇਕ ਲਖਵੀਰ ਸਿੰਘ ਰਾਏ ਦੇ ਵੱਲੋਂ ਝੋਨੇ ਦੀ ਖਰੀਦ ਸ਼ੁਰੂ ਕਰਵਾਈ ਗਈ ਹੈ। ਇਸ ਮੌਕੇ ਤੇ ਉਹਨਾਂ ਕਿਸਾਨਾਂ ਨੂੰ ਭਰੋਸਾ ਦਿਵਾਇਆ ਕਿ ਮੰਡੀਆਂ ਦੇ ਵਿੱਚ ਕਿਸਾਨਾਂ ਦੀ ਸਹੂਲਤ ਨੂੰ ਲੈ ਕੇ ਪੁਖਤਾ ਇੰਤਜ਼ਾਮ ਕੀਤੇ ਗਏ ਨੇ। ਉਹਨਾਂ ਇਹ ਵੀ ਦਾਅਵਾ ਕੀਤਾ ਹੈ ਕਿ ਜਿਵੇਂ ਹੀ ਕਿਸਾਨ ਆਪਣੀ ਫਸਲ ਲੈ ਕੇ ਮੰਡੀਆਂ ਦੇ ਵਿੱਚ ਪਹੁੰਚਣਗੇ ਤਾਂ ਨਾਲੋਂ ਨਾਲ ਫਸਲ ਦੀ ਖਰੀਦ ਕੀਤੀ ਜਾਵੇਗੀ ਤੇ ਤੁਰੰਤ ਕਿਸਾਨਾਂ ਦੇ ਖਾਤਿਆਂ ਦੇ ਵਿੱਚ ਸਿੱਧਾ ਭੁਗਤਾਨ ਕਰ ਦਿੱਤਾ ਜਾਵੇਗਾ। ਤਸਵੀਰਾਂ ਦੇਖ ਸਕਦੇ ਹੋ ਕਿਵੇਂ ਵਿਧਾਇਕ ਦੇ ਵੱਲੋਂ ਮੰਡੀ ਦੇ ਵਿੱਚ ਝੋਨੇ ਦੀ ਖਰੀਦ ਸ਼ੁਰੂ ਕਰਵਾਉਣ ਦੇ ਨਾਲ ਹੀ ਇੱਥੇ ਪੁਖਤਾ ਇੰਤਜ਼ਾਮਾਂ ਦਾ ਜਿਹੜਾ ਕਿ ਜਾਇਜ਼ਾ ਲਿਆ ਗਿਆ। ਇਸ ਮੌਕੇ ਉਹਨਾਂ ਇਹ ਵੀ ਜ਼ਿਕਰ ਕੀਤਾ ਕਿ ਝੋਨੇ ਦੇ ਫਸਲ ਦੇ ਉੱਪਰ ਜੋ ਇਸ ਵੇਲੇ ਬਿਮਾਰੀ ਦੀ ਮਾਰ ਪਈ ਹੈ, ਉਸ ਦਾ ਵੀ ਗਿਰਦੌਰੀ ਕਰਾ ਕੇ ਕਿਸਾਨਾਂ ਨੂੰ ਬਣਦਾ ਮੁਆਵਜ਼ਾ ਦਿੱਤਾ ਜਾਵੇਗਾ।
ਮਾਨਯੋਗ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਹੇਠ ਅੱਜ ਅਸੀਂ ਸਰਹੰਦ ਮੰਡੀ ਵਿਖੇ ਜਿਹੜੀ ਜੀਰੀ ਦੀ ਝੋਨੇ ਦੀ ਖਰੀਦ ਸਟਾਰਟ ਕਰਾਈ ਹੈ। ਸਾਰੇ ਮੈਂ ਕਿਸਾਨਾਂ ਨੂੰ, ਸਾਡੇ ਆੜ੍ਹਤੀ ਵੀਰਾਂ ਨੂੰ, ਸ਼ੈਲਰ ਵਾਲਿਆਂ ਨੂੰ ਮੁਬਾਰਕਬਾਦ ਦਿੰਦਾ। ਪਿਛਲੇ ਸਾਲ ਵੀ ਬਹੁਤ ਵਧੀਆ ਸੀਜ਼ਨ ਰਿਹਾ ਔਰ ਮੈਂ ਨਾਲ ਦੀ ਨਾਲ ਬੇਨਤੀ ਵੀ ਕਰਨਾ ਚਾਹਾਂਗਾ ਪੰਜਾਬ ਸਰਕਾਰ ਵੱਲੋਂ ਸਾਡੇ ਕਿਸਾਨ ਵੀਰਾਂ ਨੂੰ ਕਿ ਸਰਕਾਰ ਵੱਲੋਂ ਸਾਰੇ ਪ੍ਰਬੰਧ ਖਰੀਦ ਦੇ ਮੁਕੰਮਲ ਨੇ। ਕੋਈ ਵੀ ਸਾਡਾ ਕਿਸਾਨ ਵੀਰ ਜਿਵੇਂ ਪਿਛਲੀ ਵਾਰ ਵੀ ਇਸ ਤਰ੍ਹਾਂ ਮੰਡੀ ਆਉਂਦਾ ਸੀ, ਨਾਲ ਨਾਲ ਤੁਲਾ ਕੇ ਚਲੇ ਜਾਂਦੇ ਸੀ, ਇਸ ਤਰ੍ਹਾਂ ਕਰਾਂਗੇ, ਕਿਸੇ ਨੂੰ ਹੈਰਾਨਗੀ ਨਹੀਂ ਹੋਊਗੀ। ਪਰ ਨਾਲ ਦੀ ਨਾਲ ਬੇਨਤੀ ਹੈ ਸਰਕਾਰ ਵੱਲੋਂ, ਆਪਣੇ ਵੱਲੋਂ ਕਿ ਜਿਹੜੀ ਜੀਰੀ ਉਹ ਸੁੱਕੀ ਲੈ ਕੇ ਆਓ। ਅਗਰ ਅਸੀਂ ਜੀਰੀ ਗਿੱਲੀ ਲੈ ਕੇ ਆਏਂਗੇ ਫਿਰ ਸਾਨੂੰ ਬੈਠਣਾ ਪਊਗਾ, ਉਹ ਸਾਨੂੰ ਵੀ ਮਾੜਾ ਲੱਗਦਾ, ਆੜ੍ਹਤੀ ਨੂੰ ਮਾੜਾ ਲੱਗਦਾ, ਸਾਰਿਆਂ ਨੂੰ ਮਾੜਾ ਲੱਗਦਾ। ਸੋ ਬੇਨਤੀ ਹੈ ਕਿ ਇੱਕ ਤਾਂ ਸੁੱਕੀ ਜੀਰੀ ਲੈ ਕੇ ਆਓ ਔਰ ਸਰਕਾਰ ਵੱਲੋਂ ਤੁਹਾਨੂੰ ਵਿਸ਼ਵਾਸ ਹੈ ਦਿਵਾਉਣਾ ਮੈਂ ਕਿ ਕੋਈ ਵੀ ਔਖਾਈ ਨਹੀਂ ਆਉਣ ਦਿੱਤੀ ਜਾਊਗੀ। ਕਿਸਾਨ ਆਪਣੀ ਨਾਲ ਦੀ ਨਾਲ ਤੁਲਾਊਗਾ ਔਰ ਘਰ ਜਾਊਗਾ।
ਇਸ ਦੇ ਨਾਲ ਹੀ ਵਿਧਾਇਕ ਦੇ ਵੱਲੋਂ ਕਿਸਾਨਾਂ ਨੂੰ ਮੰਡੀਆਂ ਦੇ ਵਿੱਚ ਸੁੱਕਾ ਝੋਨਾ ਲਿਆਉਣ ਦੀ ਹੀ ਅਪੀਲ ਕੀਤੀ ਗਈ ਹੈ ਤਾਂ ਕਿ ਕਿਸਾਨਾਂ ਨੂੰ ਮੋਇਸਚਰ ਦੀ ਵਜ੍ਹਾ ਕਰਕੇ ਇੱਥੇ ਆਪਣੀ ਫਸਲ ਵੇਚਣ ਦੇ ਵਿੱਚ ਇੰਤਜ਼ਾਰ ਨਾ ਕਰਨਾ ਪਵੇ। ਉਧਰ ਮੰਡੀ ਦੇ ਵਿੱਚ ਪੁਖਤਾ ਪ੍ਰਬੰਧਾਂ ਦੇ ਉੱਪਰ ਕਿਸਾਨਾਂ ਦੇ ਵੱਲੋਂ ਵੀ ਜਿਹੜਾ ਕਿ ਸੰਤੁਸ਼ਟੀ ਦਾ ਪ੍ਰਗਟਾਵਾ ਕੀਤਾ ਗਿਆ। ਉਹਨਾਂ ਜ਼ਿਕਰ ਕੀਤਾ ਕਿ ਜਿਵੇਂ ਹੀ ਕਿਸਾਨ ਮੰਡੀ ਦੇ ਵਿੱਚ ਆਪਣੀ ਫਸਲ ਲੈ ਕੇ ਪਹੁੰਚੇ ਤਾਂ ਨਾਲੋਂ ਨਾਲ ਖਰੀਦ ਪ੍ਰਕਿਰਿਆ ਅਮਲ ਦੇ ਵਿੱਚ ਲਿਆਂਦੀ ਜਾ ਰਹੀ ਹੈ।
ਝਾੜ ਵਧੀਆ, ਬਹੁਤ ਵਧੀਆ ਝਾੜ ਹੈ। ਸੁੱਕੀ ਫਸਲ ਲੈ ਕੇ ਆਇਆ ਮੈਂ। ਪੰਜਾਬ ਸਰਕਾਰ ਦੇ ਬਹੁਤ ਵਧੀਆ ਉਪਰਾਲੇ ਦੇ ਆਉਣ ਸਾਰ ਮੇਰਾ ਝੋਨਾ ਅੱਖਾਂ ਲੱਗਿਆ ਅਤੇ ਨਾਲ ਦੀ ਨਾਲ ਭਰਾਈ ਸ਼ੁਰੂ ਹੋਈ ਹੈ ਅਤੇ ਸਰਕਾਰ ਵੱਲੋਂ ਬਹੁਤ ਵਧੀਆ ਉਪਰਾਲੇ ਕੀਤੇ ਗਏ ਨੇ।
ਕਿਸਾਨਾਂ ਨੂੰ, ਦੂਜੇ ਸਾਥੀਆਂ ਨੂੰ ਕੀ ਅਪੀਲ ਕਰਦੇ ਹੋ?
ਦੂਜੇ ਸਾਥੀਆਂ ਨੂੰ ਵੀ ਇਹ ਕਹਿਣਾ ਚਾਹੁੰਦਾ ਵੀ ਭਾਈ ਸੁੱਕਾ ਝੋਨਾ ਲੈ ਕੇ ਆਓ ਅਤੇ ਆਪਣਾ ਦਿਨ ਦੇ ਦਿਨ ਘਰ ਜਾਓ।
ਕੋਈ ਮੋਇਸਚਰ ਵਗੈਰਾ ਦੀ ਪ੍ਰੋਬਲਮ ਤਾਂ ਨਹੀਂ ਆ ਰਹੀ ਕਿਸੇ ਤਰ੍ਹਾਂ?
ਕੋਈ ਮੋਚਰ ਨਹੀਂ, ਸੁੱਕਾ ਝੋਨਾ ਲੈ ਕੇ ਆਏ ਅਸੀਂ। ਜਿੰਨਾ ਸਰਕਾਰ ਨੇ ਮੋਚਰ ਕਿਹਾ ਸੀ, ਉਹ ਤੋਂ ਵੀ ਘੱਟ ਸੁੱਕਾ ਲੈ ਕੇ ਆਇਆ ਝੋਨਾ।
ਸੋ ਤੁਹਾਨੂੰ ਦੱਸ ਦਈਏ ਕਿ ਮੰਡੀਆਂ ਦੇ ਵਿੱਚ ਝੋਨੇ ਦੀ ਆਮਦ ਦੇ ਨਾਲ ਹੀ ਖਰੀਦ ਪ੍ਰਬੰਧਾਂ ਦੇ ਜਿਹੜੇ ਕਿ ਪੁਖਤਾ ਦਾਅਵਿਆਂ ਨੂੰ ਲੈ ਕੇ ਕਿਸਾਨਾਂ ਦੇ ਵੱਲੋਂ ਬੇਸ਼ੱਕ ਸੰਤੁਸ਼ਟੀ ਪ੍ਰਗਟਾਈ ਗਈ ਹੈ, ਪਰ ਕਈ ਥਾਵਾਂ ਦੇ ਉੱਪਰ ਝੋਨਾ ਲੈ ਕੇ ਪਹੁੰਚਦੇ ਕਿਸਾਨ ਜਿਹੜੇ ਕਿ ਨਮੀ ਦੀ ਮਾਤਰਾ ਵੱਧ ਹੋਣ ਕਰਕੇ ਖੱਜਲ ਖੁਆਰ ਜ਼ਰੂਰ ਹੋ ਰਹੇ ਨੇ। ਅਜਿਹੇ ਦੇ ਵਿੱਚ ਪ੍ਰਸ਼ਾਸਨ ਦੀ ਅਪੀਲ ਦੇ ਉੱਪਰ ਕਿਸਾਨ ਜ਼ਰੂਰ ਗੌਰ ਕਰਨ ਕਿ ਮੰਡੀਆਂ ਦੇ ਵਿੱਚ ਸੁੱਕਾ ਝੋਨਾ ਲੈ ਕੇ ਹੀ ਆਓ। SriFatehgarhSahib ਤੋਂ ਜਗਦੇਵ ਸਿੰਘ ਦੀ ਰਿਪੋਰਟ, Hamdard TV।